ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਅੱਜ ਵਲੌਗ ਥੋੜਾ ਜਿਹਾ ਤੁਹਾਡੇ ਲਈ ਡਿਫਰੈਂਟ ਲੈ ਕੇ ਆਏ ਆ। ਕੋਈ ਡੇਲੀ ਲਾਈਫ ਦਾ ਨਹੀਂ, ਕੋਈ ਕੁਕਿੰਗ ਦਾ ਨਹੀਂ, ਅੱਜ ਥੋੜਾ ਜਿਹਾ ਡਿਫਰੈਂਟ ਲੈ ਕੇ ਆਏ ਤੁਹਾਡੇ ਵਾਸਤੇ ਵਲੌਗ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਤੇ ਟਰਾਈ ਵੀ ਜਰੂਰ ਕਰਿਓ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆ ਜਿੱਦਾਂ ਇੱਥੇ ਤਾਂ ਬਹੁਤ ਸਾਡੇ ਘੱਟ ਰਹਿ ਗਈ ਆ, ਇੱਥੇ ਅੱਗੇ ਬਹੁਤ ਜ਼ਿਆਦਾ ਸੀਗੀ, ਊਂ ਤਾਂ ਵੈਸੇ ਹੈਗੀ ਆ। ਦੇਖੋ ਇੱਧਰ, ਫਿਰ ਉਹ ਇੱਧਰ ਦੇਖੋ, ਆਪਾਂ ਤੁਹਾਨੂੰ ਟੈਸਟ ਕਰਕੇ ਦਿਖਾਵਾਂਗੇ ਆਹ ਜਗ੍ਹਾ ਦਾ, ਠੀਕ ਹੈ ਜੀ। ਇੱਧਰ ਦੇਖੋ ਕਿੰਨੀ ਜ਼ਿਆਦਾ ਇੱਥੇ ਹਰੇਵਾਈ ਆ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਇਹਦਾ ਅੱਜ ਟੈਸਟ ਕਰਕੇ ਦਿਖਾਵਾਂਗੇ ਕਿ ਹਰਿਆਲੀ ਕਹਿੰਦੇ ਹੋ ਜਾਂ ਤੁਸੀਂ ਇਹਨੂੰ ਕਾਈ ਕਹਿੰਦੇ ਹੋ, ਕੁਝ ਵੀ ਕਹਿੰਦੇ ਹੋ, ਇਹਨੂੰ ਆਪਾਂ ਕਿਸ ਤਰ੍ਹਾਂ ਮਤਲਬ ਥੋੜੇ ਜਿਹੇ ਟਾਈਮ ਦੇ ਵਿੱਚ ਥੋੜੇ ਜਿਹੇ ਪੈਸਿਆਂ ਦੇ ਚੀਜ਼ ਦੇ ਨਾਲ ਆਪਾਂ ਇਹਨੂੰ ਹਟਾ ਸਕਦੇ ਹਾਂ। ਇਹ ਤੁਹਾਨੂੰ ਮੈਂ ਜਗ੍ਹਾ ਵੀ ਦਿਖਾ ਦਈ ਤੇ ਆਪਾਂ ਇਹਦਾ ਤੁਹਾਨੂੰ ਕਿੱਦਾਂ ਕਰਨਾ, ਕਿਹੜੀ ਚੀਜ਼ ਦੇ ਨਾਲ ਕਰਨਾ, ਉਹ ਆਪਾਂ ਤੁਹਾਨੂੰ ਕਿੱਦਾਂ ਕਰਨਾ, ਕਿੱਦਾਂ ਕਰਨਾ, ਕਿਹੜੀ ਚੀਜ਼ ਦੇ ਨਾਲ ਕਰਨਾ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿੱਦਾਂ ਕਰਨਾ, ਕੋਈ ਮਤਲਬ ਤਰੀਕਾ ਹੁੰਦਾ ਕੋਈ ਵੀ ਕੰਮ ਕਰਨ ਦਾ, ਤੇ ਕਈ ਵਾਰ ਤਰੀਕਾ ਹੀ ਗਲਤ ਹੋਵੇ, ਕਈ ਵਾਰ ਕੰਮ ਚੀਜ਼ਾਂ ਉਸੇ ਤਰ੍ਹਾਂ ਦੀਆਂ ਯੂਜ਼ ਕਰਦੀਆਂ ਹੁੰਦੀਆਂ, ਤਰੀਕਾ ਕਈ ਵਾਰ ਗਲਤ ਹੋ ਜਾਂਦਾ, ਉਹ ਕੰਮ ਕਾਮਯਾਬ ਨਹੀਂ ਹੁੰਦਾ ਨਾ। ਸੋ ਤਰੀਕਾ ਵੀ ਦੱਸਾਂਗੇ ਤੁਹਾਨੂੰ ਕਿੱਦਾਂ ਕਰਨਾ ਹੈ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜਬ ਜੋਤ ਵੈਨ ਤੇ ਚੜਾ ਲਗੇ। ਤੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਤੁਹਾਨੂੰ ਬਿਲਕੁਲ ਇਹ ਮਤਲਬ ਜਿੰਨਾ ਦੇ, ਕਿਉਂਕਿ ਅੱਜ ਕੱਲ ਹਰੇਕ ਦੇ ਜ਼ਿਆਦਾਤਰ ਜੇ ਕਿਸੇ ਦੇ ਥੱਲੇ ਪੱਥਰ ਲੱਗਾ ਤਾਂ ਕੋਠੇ ਤੇ ਮਤਲਬ ਉਹ ਟਾਈਲਾਂ ਲੱਗੀਆਂ ਹੁੰਦੀਆਂ ਨੇ, ਹਨਾ। ਤੇ ਜਿਹੜੇ ਵਿਹੜਿਆਂ ਦੇ ਵਿੱਚ ਜ਼ਿਆਦਾਤਰ ਟਾਈਲਾਂ ਲੱਗੀਆਂ ਸੀ, ਇਹਨਾਂ ਦੇ ਉੱਤੇ ਜਿਹੜੀ ਮੀਂਹ ਦੇ ਕਰਕੇ ਮੀਂਹ ਨੇ ਇੰਨੇ ਕੁ ਮਤਲਬ ਹਰਿਆਲੀ ਕਰ ਦਿੱਤੀ ਹੈ ਨਾ ਮੀਂਹਾਂ ਤੋਂ ਬਾਅਦ, ਤੇ ਹੁਣ ਜਿਹੜੀਆਂ ਧੁੱਪਾਂ ਵਧੀਆ ਲੱਗ ਗਈਆਂ ਨੇ, ਹਨਾ। ਤੇ ਮੈਂ ਸੋਚਿਆ ਚਲੋ ਅੱਜ ਤੁਹਾਡੇ ਨਾਲ ਮੈਂ ਵੀ ਸ਼ੇਅਰ ਕਰਦਾ ਆਈਡੀਆ, ਕਿਉਂਕਿ ਮੈਂ ਥੋੜਾ ਜਿਹਾ ਟਰਾਈ ਕਰਿਆ, ਉੱਥੇ ਜ਼ਿਆਦਾ ਹੀ ਗ੍ਰੀਨ ਹੋਇਆ ਪਿਆ। ਵੈਸੇ ਜ਼ਿਆਦਾਤਰ ਆਪਾਂ ਇਧਰੋਂ ਕਲੀਨ ਕਰਤਾ ਹੋਇਆ ਹੈ, ਪਹਿਲਾਂ ਦੀ ਵੀਡੀਓਜ਼ ਤੁਸੀਂ ਦੇਖ ਸਕਦੇ ਹੋ, ਇਧਰੋਂ ਬਹੁਤ ਜ਼ਿਆਦਾ ਸੀ ਇੱਥੇ ਤੇ ਕਿੰਨਾ ਕਲੀਅਰ ਹੋ ਗਿਆ ਉਹ ਉਸ ਜਗ੍ਹਾ ਦੇ ਮੁਕਾਬਲੇ ਉਹ ਚੀਜ਼। ਤੇ ਹੁਣ ਆਪਾਂ ਉਹ ਉੱਥੇ ਕਰਕੇ ਦਿਖਾਵਾਂਗੇ, ਤੁਹਾਨੂੰ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਹੁਣ ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਕਿੱਦਾਂ ਕਰਨੀ ਹੈ, ਸਾਰਾ ਕੁਝ ਦਿਖਾਉਣੀ ਮੈਂ ਤੁਹਾਨੂੰ ਕਰਕੇ। ਆਜੋ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਗ੍ਹਾ ਤੇ ਗ੍ਰੀਨ ਤੇ, ਠੀਕ ਹੈ ਜੀ। ਆ ਦੇਖੋ, ਹੁਣ ਤੁਸੀਂ ਇਹਦੀ ਬਿਫੋਰ ਦੀ ਫੋਟੋ ਲੈਣੀ ਆਪਾਂ, ਠੀਕ ਹੈ ਜੀ। ਇਹਦੀ ਫੋਟੋ ਲੈ ਕੇ ਫਿਰ ਤੁਹਾਨੂੰ ਆਫਟਰ ਦਿਖਾਵਾਂਗੇ। ਸਕਦੇ ਹੋ ਆਹ ਵਾਲੀ ਹੈ ਜਿਹਦੇ ਨਾਲ ਆਹ ਹੈ। ਲਓ ਜੀ, ਹੁਣ ਤੁਸੀਂ ਕੀ ਕਰਨਾ, ਇੱਥੇ ਨਾ ਤੁਸੀਂ ਨਾ ਪਾਣੀ ਛਿੜਕ ਦੇਣਾ। ਸਭ ਤੋਂ ਪਹਿਲਾਂ ਤੁਸੀਂ ਇੱਥੇ ਪਾਣੀ ਛਿੜਕਣਾ ਹੈਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਮੈਂ ਤੁਹਾਨੂੰ ਥੋੜਾ ਜਿਹਾ ਕਰਕੇ ਦਿਖਾਉਂਗੀ ਕਿਉਂਕਿ ਪਹਿਲਾਂ ਵੀ ਕੀਤਾ ਸੀ। ਕੀ ਬੇਟਾ, ਤੁਸੀਂ ਬੇਟਾ ਗਿੱਲੇ ਹੋ ਜਾਊਗਾ ਨਾ ਤੁਹਾਡਾ, ਤਾਂ ਕਰਕੇ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ। ਆ ਦੇਖੋ, ਇਸ ਤਰ੍ਹਾਂ ਤੁਸੀਂ ਨਾ ਮਤਲਬ ਜਗ੍ਹਾ ਨੂੰ ਸਭ ਤੋਂ ਪਹਿਲਾਂ ਗਿੱਲੀ ਕਰ ਲੈਣਾ। ਇੰਨੀ ਕੁ ਜਗ੍ਹਾ 'ਚ ਹੀ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ, ਬਾਹਲੀ ਨਹੀਂ, ਠੀਕ ਹੈ ਜੀ। ਲਓ ਜੀ, ਤੇ ਲਓ ਜੀ, ਇਹ ਆਪਾਂ ਲਈ ਆ ਕਲੀ। ਕਲੀ ਤੁਸੀਂ ਜਾਣਦੇ ਹੋ ਸਾਰੇ ਜਾਣੇ, ਹਨਾ? ਕਲੀ ਦਾ ਇਸਤੇਮਾਲ ਬਹੁਤ ਚੀਜ਼ਾਂ ਲਈ ਕੀਤਾ ਜਾਂਦਾ। ਸੋ ਇਹ ਲੈਣੀ ਕਲੀ ਆਪਾਂ, ਇਹ ਗਿੱਲੀ ਥਾਂ ਦੇ ਉੱਤੇ ਆਪਾਂ ਇਸ ਤਰ੍ਹਾਂ ਕਲੀ ਨੂੰ ਕਰ ਦੇਣਾ, ਠੀਕ ਹੈ ਜੀ। ਕਲੀ ਨੂੰ ਕਿਉਂ ਕਰਨਾ? ਦੇਖੋ, ਇਹ ਕੜਛੀ ਦੇ ਨਾਲ ਵੈਸੇ ਸਹੀ ਵਧੀਆ ਹੋ ਜਾਂਦੀ ਹੈ, ਹੱਥ ਹੁੱਥ ਨਾਲ ਨਾ। ਵੈਸੇ ਹੱਥ ਨੂੰ ਵੀ ਕੁਛ ਨਹੀਂ ਹੁੰਦਾਗਾ, ਜੇ ਆਪਾਂ ਕਹੀਏ ਹੱਥ ਨਾਲ ਪਾ ਲਾਂਗੇ ਤਾਂ ਹੱਥ ਨਾਲ ਵੀ ਇੰਨਾ ਕੁਛ ਕੋਈ ਇਫੈਕਟ ਨਹੀਂ ਖਾਸ ਕਰਦਾ। ਜੇ ਕਿਸੇ ਨੂੰ ਅਲਰਜੀ ਵਾਲਾ ਪਰਸਨ, ਉਹਨੂੰ ਤਾਂ ਭਾਵੇਂ ਕਰ ਜੇ, ਵੈਸੇ ਤਾਂ ਕਿਸੇ ਨੂੰ ਇਹ ਨਹੀਂ ਕਰਦਾ। ਤੇ ਤੁਸੀਂ ਕੀ ਕਰਨਾ ਹੈਗਾ, ਇਹਨੂੰ ਇਸ ਤਰ੍ਹਾਂ ਹੀ ਖਿਲਾਰ ਦੇਣਾ ਹਰੇ ਵਾਈ ਦੇ ਉੱਪਰ, ਕਿਉਂਕਿ ਹਾਂ ਇਹਦਾ ਕੀ ਹੋਊਗਾ, ਰਿਐਕਸ਼ਨ ਹੋਊਗਾ, ਮਤਲਬ ਕਿ ਜਦੋਂ ਪਾਣੀ ਕਲੀ ਦੇ ਨਾਲ ਮਿਲੂਗਾ ਤੇ ਜਿੱਥੇ ਜਿੱਥੇ ਹਰਿਆਲੀ ਆ ਉੱਥੇ ਰਿਐਕਸ਼ਨ ਹੋਊਗਾ, ਠੀਕ ਹੈ ਜੀ। ਮੈਂ ਤੁਹਾਨੂੰ ਆਨੀ ਆ। ਇਹ ਦੇਖੋ, ਚਲੋ ਬਾਹਲੀ ਹੋ ਗਈ, ਇਹਨੂੰ ਆਪਾਂ, ਸੌਰੀ, ਇਹਨੂੰ ਆਪਾਂ ਇਸ ਕਰ ਸਕਦੇ ਹਾਂ। ਤੇ ਜਿਨ੍ਹਾਂ ਦੇ ਇਸ ਤਰ੍ਹਾਂ ਸਾਡੇ ਵਾਂਗੂ ਕਾਈ ਹੋ ਜਾਂਦੀ ਹੈ ਨਾ, ਉਹ ਜ਼ਰੂਰ ਟਰਾਈ ਕਰਿਓ ਜੀ, ਠੀਕ ਹੈ ਜੀ। ਇਹਨੂੰ ਤੁਸੀਂ ਨਾ ਰਿਐਕਸ਼ਨ ਛੱਡਣ ਦੇ ਲਈ ਇਸ ਤਰ੍ਹਾਂ ਹੀ ਇਹਨੂੰ ਜਦੋਂ ਇਹਨਾਂ ਦਾ ਆਪਸ 'ਚ ਹੋਊਗਾ ਨਾ, ਫੇਰ ਹੀ ਅਸਲੀ 'ਚ ਜਿਹੜਾ ਰੰਗ ਦਿਖੂਗਾ। ਦੇਖੋ, ਇੰਨੇ ਏਰੀਆ ਦੇ ਵਿੱਚ ਮੈਂ ਤੁਹਾਨੂੰ ਵਿਖਾਊਂਗੀ, ਕਿਉਂਕਿ ਬਾਹਲਾ ਟਾਈਮ ਫਿਰ ਵੀਡੀਓ ਲੰਮੀ ਹੋ ਜਾਊਗੀ। ਇਹਨੂੰ ਇਸ ਤਰ੍ਹਾਂ ਹੀ ਆਪਾਂ ਪੰਦਰਾਂ ਤੋਂ ਵੀਹ ਮਿੰਟ ਰਹਿਣ ਦੇਵਾਂਗੇ, ਠੀਕ ਹੈ ਜੀ। ਆਪਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਰਿਜ਼ਲਟ। ਤੇ ਲਓ ਜੀ, ਆਪਾਂ ਨਾ ਮੈਂ ਮਾੜਾ ਜਿਹਾ ਸਟਾਰਟ ਕਰਿਆ ਸੀ। ਆਪਾਂ ਜਿਹੜੀ ਬੁਰਸ਼ ਹੁੰਦਾ ਨਾ, ਨਾਰਮਲ ਬੁਰਸ਼, ਚਾਹੇ ਤੁਸੀਂ ਜਿਹੜਾ ਮਾਂਜਾ ਯੂਜ਼ ਕਰੋ ਮਾਂਜਾ ਵਰਤ ਲਓ। ਮੈਂ ਬੁਰਸ਼ ਲੈ ਲਿਆ ਸੀ, ਨਾਰਮਲ ਕੱਪੜੇ ਧੋਣ ਵਾਲਾ ਬੁਰਸ਼ ਹੁੰਦਾ ਜਿਹੜਾ, ਇਹੀ ਲਿਆ ਸੀ। ਤੇ ਮੈਂ ਕਿਹਾ ਮਾਰ ਕੇ ਦੇਖਾਂ ਮਾੜਾ ਜਿਹਾ, ਮੈਂ ਤਾਂ ਟਰਾਈ ਕਰਕੇ ਦੇਖਦੀ ਸੀ ਤੇ ਬਹੁਤ ਵਧੀਆ ਰਿਜ਼ਲਟ ਹੈ ਇਹਦੇ, ਦੇਖ ਲਓ। ਬਟ ਅਸੀਂ ਤਾਂ ਪਹਿਲਾਂ ਵੀ ਕਰੇ ਹੋਏ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਹੁਤ ਵਧੀਆ ਰਿਜ਼ਲਟ ਹੈਗੇ ਇਹਦੇ, ਤੁਸੀਂ ਟਰਾਈ ਕਰਿਓ ਜੀ, ਠੀਕ ਹੈ। ਆਹ ਦੇਖ ਸਕਦੇ ਇਸ ਤਰ੍ਹਾਂ ਨਾ ਤੁਸੀਂ ਨਾਰਮਲ ਇੱਕ ਬ੍ਰਸ਼ ਲੈ ਕੇ ਤੇ ਤੁਸੀਂ ਉਹਦੀ ਸਹਾਇਤਾ ਦੇ ਨਾਲ, ਬ੍ਰਸ਼ ਦੀ ਦੇ ਨਾਲ ਤੁਸੀਂ ਇਹਦੇ ਉੱਤੇ, ਤਿਲਕਣ ਵੀ ਬਹੁਤ ਆ। ਲਓ ਜੀ, ਇਹਦੀ ਸਹਾਇਤਾ ਦੇ ਨਾਲ ਤੁਸੀਂ ਇਹਦੇ ਐਂ ਮਾਰ ਦੇਣਾ। ਹਜੇ ਮੈਂ ਤਾਂ ਮੰਮੀ ਦੀ ਹੈਲਪ ਲੈਣੀ ਆ। ਅਸੀਂ ਨਾ ਫਿਰ ਵੀਡੀਓ ਬਣਾਉਣ ਚ ਉਹ ਹੁੰਦੀ ਆ, ਇੱਕ ਜਣਾ ਵੀਡੀਓ ਬਣਾਊਗਾ, ਇੱਕ ਜਣਾ ਇਸ ਤਰ੍ਹਾਂ ਅਸੀਂ ਕਰਕੇ ਦੇਖਦੇ ਆ। ਦੋ ਬੰਦਿਆਂ ਦਾ ਕੰਮ ਆ, ਵੀਡੀਓ ਨਹੀਂ ਬਣਦੀ ਫਿਰ ਸੋਹਣੀ ਸੋਹਣੀ। ਆਹ ਦੇਖੋ ਤੁਸੀਂ ਹਰੇ ਹੋਏ ਕਿਵੇਂ ਹੁੰਦੀ ਹੈ। ਪਾਣੀ ਦੀ ਵੀ ਲੋੜ, ਜਿੱਥੇ ਜਿੱਥੇ ਪਾਣੀ ਪਾ ਲਓ ਉੱਥੇ ਤੁਸੀਂ। ਪਾਣੀ ਦੀ ਲੋੜ ਹੈ ਤੇ ਕੋਲ ਪਾਣੀ ਰੱਖੋ ਤੁਸੀਂ।
ਚੱਲ ਮੰਮੀ ਤੂੰ ਸ਼ੁਰੂ ਹੋ, ਮੈਂ ਵੀਡੀਓ ਬਣਾਵਾਂ। ਲਓ ਜੀ, ਫਿਰ ਮੰਮੀ ਦੀ ਹੈਲਪ ਲੈਂਦੇ ਆਪਾਂ, ਪਾਣੀ ਲਿਓ। ਇਸ ਤਰ੍ਹਾਂ ਤੁਸੀਂ ਕਲੀ ਨੂੰ ਚੰਗੀ ਤਰ੍ਹਾਂ ਮਤਲਬ ਕੋਸ਼ਿਸ਼ ਕਰੋ, ਮਾਂਜਾ ਜਾਂ ਰਗੜਾ ਜਾਂ ਤੁਸੀਂ ਬਰੱਸ਼ ਦੀ ਸਹਾਇਤਾ ਨਾਲ ਜ਼ਿਆਦਾ ਬੈਸਟ ਹੈ, ਬਰੱਸ਼ ਯੂਜ਼ ਕਰਿਓ ਤੁਸੀਂ। ਕੋਈ ਜ਼ਿਆਦਾ ਖਾਸ ਮਿਹਨਤ ਨਹੀਂ ਲੱਗਦੀ, ਬਹੁਤ ਵਧੀਆ ਰਿਜ਼ਲਟ ਤਿਆਰ ਹੁੰਦਾ। ਲਓ ਜੀ, ਇਸ ਤਰ੍ਹਾਂ ਮੰਮੀ ਜਿਵੇਂ ਮਾਰੀ ਜਾਂਦੇ ਇਸ ਤਰ੍ਹਾਂ ਹੀ ਮਾਰਨਾ ਤੇ ਬਹੁਤ ਸੋਹਣਾ ਰਿਜ਼ਲਟ ਆਪਾਂ ਤੁਹਾਨੂੰ ਕੱਢ ਕੇ ਦਿਖਾਵਾਂਗੇ। ਇਸ ਤਰ੍ਹਾਂ ਹੀ ਤੁਸੀਂ ਕਰਨਾ ਹੈਗਾ। ਆਪਾਂ ਇੱਕ ਰਿਜ਼ਲਟ ਦੇ ਲਈ ਤੁਹਾਨੂੰ ਇੰਨਾ ਕੁ ਸ਼ੋਅ ਕਰ ਰਹੇ ਹਾਂ, ਬਟ ਆਪਾਂ ਉਧਰ ਪਹਿਲਾਂ ਵਲੌਗ ਨਹੀਂ ਬਣਾਇਆ ਸੀ ਆਪਾਂ ਉਦੋਂ, ਕਿਉਂਕਿ ਵਲੌਗ ਆਪਾਂ ਤਾਂ ਨਹੀਂ ਬਣਾਇਆ। ਮੈਂ ਕਿਹਾ ਆਪਾਂ ਆਪ ਵੀ ਟਰਾਈ ਇੱਕ ਚੀਜ਼ ਕਰਨੀ ਚਾਹੀਦੀ, ਫੇਰ ਹੀ ਅਗਲੇ ਨੂੰ ਦੱਸਣੀ ਚਾਹੀਦੀ ਹੈ। ਕੋਈ ਵੀ ਚੀਜ਼ ਆ, ਕੋਈ ਵੀ ਨੁਕਤਾ ਨੁਕਸਾ, ਕੋਈ ਵੀ ਚੀਜ਼ ਆਪ ਪਹਿਲਾਂ ਯੂਜ਼ ਕਰੋ, ਫਿਰ ਉਹਨੂੰ ਕਰੋ। ਹੁਣ ਉਸ ਤੋਂ ਬਾਅਦ ਅਸੀਂ ਇੰਨਾ ਕੁ ਵਲੌਗ ਬਣਾ ਕੇ ਅਸੀਂ ਉਹ ਸਾਰਾ ਜਿਹੜਾ ਪਰਾਂ ਹਰੇਵਾਈ ਸਾਰੀ ਅਸੀਂ ਦੇਖੋ ਕਿੰਨੀ ਕਿੰਨੀ ਚੜ੍ਹੀ ਪਈ ਨਾ ਉੱਧਰ ਪੱਖੇ ਕੋਲ, ਉਹ ਸਾਰੀ ਕਲੀਨ ਕਰਾਂਗੇ ਅਸੀਂ। ਤੇ ਇੱਕ ਵਾਰੀ ਆਪਾਂ ਤੁਹਾਨੂੰ ਰਿਜ਼ਲਟ ਰਿਜ਼ਲਟ ਵਿਖਾਉਂਦੇ ਹਾਂ, ਉਹ ਤੋਂ ਬਾਅਦ ਅਸੀਂ ਕੈਮਰਾ ਬੰਦ ਕਰਕੇ ਸਾਰੀ ਕਲੀਨ। ਬਹੁਤ ਵਧੀਆ ਰਿਜ਼ਲਟ ਹੈ ਇਹਦੇ, ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਮੇਰਾ ਆਈਡੀਆ ਕਿਸ ਤਰ੍ਹਾਂ ਦਾ ਲੱਗਾ। ਮੈਂ ਨਾ ਵੀਡੀਓ ਬਣਾਉਣ 'ਚ ਹੋ ਗਈ ਲੇਟ ਤੇ ਬਟ ਮੇਰੇ ਕੋਲ ਆਈਡੀਆ ਬਹੁਤ, ਕਮ ਸੇ ਕਮ ਮੇਰੇ ਕੋਲ ਦਸ ਦਿਨ ਪਹਿਲਾਂ ਦਾ ਆਈਡੀਆ ਸੀ ਇਹ, ਕਿਉਂਕਿ ਅਸੀਂ ਨਾ ਪਿਛਲੇ ਸਾਲ ਸਾਨੂੰ ਕਿਸੇ ਨੇ ਦੱਸਿਆ ਸੀਗਾ, ਮੈਂ ਟਰਾਈ ਨਹੀਂ ਕਰਿਆ ਸੀਗਾ ਤੇ ਮੈਂ ਸੋਚਿਆ ਚਲੋ ਐਤਕੀ ਟਰਾਈ ਕਰਦੇ, ਤੇ ਬਟ ਐਤਕੀ ਰਿਜ਼ਲਟ ਮੈਨੂੰ ਵਧੀਆ ਲੱਗੇ ਇਹਦੇ, ਦੇਖ ਸਕਦੇ ਹੋ ਤੁਸੀਂ।
ਉਹ ਲਾਉਣੀ ਹੋਊ ਤਾਂ ਬੜਾ ਮੱਥਾ ਵੱਜਦਾ।
ਹੂੰ ਊਂ ਲਾਉਣ ਦੇ ਤਾਂ ਫਿਰ ਬਹੁਤ ਟਾਈਮ ਲੱਗਦਾ, ਇਹ ਤਾਂ ਇੰਨਾ ਕੁ ਤਾਂ ਬੰਦਾ ਕਰ ਹੀ ਸਕਦਾ, ਛਿੜਕ ਕੇ ਤੇ ਉੱਤੇ ਬੁਰਸ਼ ਮਾਰਨਾ, ਹੋਰ ਕੀ ਕਰਨਾ, ਕੋਈ ਖਾਸ ਕੰਮ ਨਹੀਂ।
ਉਹ ਬੜਾ।
ਜੇ ਅਸੀਂ ਊਂ ਲਾਉਂਦੇ ਹਾਂ ਨਾ, ਜੇ ਆਪਾਂ ਕਿਸੇ ਕਹੀਏ ਊਂ ਤਾਂ ਤੁਸੀਂ ਬੋਕਰਾਂ ਨਾਲ ਪਾਣੀ ਵਾਲਾ ਲੱਗੂਗਾ, ਬੋਕਰ ਦੇ ਰਗੜੇ ਦਾ ਜ਼ੋਰ ਵਾਲਾ ਲੱਗੂ। ਇੱਥੇ ਕਿੱਥੇ ਇਹਦੇ ਕੈਮ ਮਤਲਬ ਰਿਐਕਸ਼ਨ ਦੇ ਨਾਲ ਕਲੀ ਨੇ ਹਨਾ ਸਾਰੀ ਚੀਜ਼ ਪੱਟ ਦੇਣੀ। ਆਹ ਤਾਂ ਬਹੁਤ ਜ਼ਿਆਦਾ ਸਾਫ਼ ਹੋ ਗਿਆ ਆਹ ਜਗ੍ਹਾ ਤਾਂ। ਹਾਂਜੀ, ਇੱਕ ਵਾਰੀ ਇੰਨੀ ਜਿੰਨੀ ਜਗ੍ਹਾ ਹੈ ਨਾ, ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਹੋਰ ਮਾਰ ਲਾ, ਫਿਰ ਧੋ ਕੇ ਵਿਖਾ ਦਾਂਗੇ ਆਪਾਂ। ਉਦੋਂ ਬਾਅਦ ਫਿਰ ਆਪਾਂ ਆਪਦੀ ਬਾਕੀ ਸਾਰੀ ਬਿਨਾਂ ਵੀਡੀਓ ਤੋਂ ਕਰ ਲਾਂਗੇ, ਵੀਡੀਓ ਕੰਪਲੀਟ ਕਰ ਦਿੰਦੇ ਆਪਾਂ, ਸਾਰੇ ਭੈਣ ਭਰਾਵਾਂ ਨੂੰ ਦਿਖਾਉਣੇ ਆ ਰਿਜ਼ਲਟ ਕਿੱਦਾਂ ਦੇ ਨੇ। ਫਿਰ ਉਹ ਤੋਂ ਬਾਅਦ ਉਹ ਸਾਰੀ ਧੋਵਾਂਗੇ ਅਸੀਂ। ਨਹੀਂ ਨਹੀਂ ਮੰਮੀ, ਫਾਲਤੂ ਨਹੀਂ, ਜਿੱਥੇ ਜਿੱਥੇ ਛਿੜਕਿਆ ਉੱਥੇ ਉੱਥੇ ਕੰਮ ਕਰਨੀ ਨੇ ਇੱਕ ਵਾਰੀ, ਕਿਉਂਕਿ ਦਸ ਪੰਦਰਾਂ ਮਿੰਟ ਛਿੜਕ ਕੇ ਰੱਖਣਾ ਪੈਂਦਾ ਹੈ ਨਾ।
ਕਲੀ ਚਿੱਟੀ ਤੋਂ ਹੋ ਗਈ।
ਹੂੰ
ਹਰੇ ਹੋ ਗਈ ਉੱਤੇ।
ਇੱਥੋਂ ਹੀ ਪਤਾ ਲੱਗਦਾ। ਫਿਰ ਆਪਾਂ ਤੁਹਾਨੂੰ ਮਾਂਜੇ ਨਾਲ ਧੋ ਕੇ ਦਿਖਾਉਂਦੇ ਜਿੰਨੀ ਜਿੰਨੀ ਜਗ੍ਹਾ ਤੇ ਆਪਾਂ ਕੀਤਾ ਆ, ਐ ਬਿਲਕੁਲ ਵਧੀਆ ਐਂਡਲੈਸ ਬਣ ਜਾਣਾ ਜਮਾ। ਇੰਨੀ ਕੁ ਤਾਂ ਮਿਹਨਤ ਬਈ ਜੇ ਤੁਸੀਂ ਬਿਨਾਂ ਇਹਦੇ ਤੋਂ ਹਨਾ, ਕਲੀ ਤੋਂ ਬਿਨਾਂ ਵੀ ਤੁਸੀਂ ਟਰਾਈ ਕਰੋਗੇ ਹਨਾ ਨੁਕਤਾ, ਤੇ ਫਿਰ ਤੁਹਾਡਾ ਜ਼ੋਰ ਕਿੰਨਾ ਲੱਗੂਗਾ ਸਮਝ ਲਓ ਤੁਸੀਂ, ਪਾਣੀ ਕਿੰਨਾ ਵੇਸਟ ਹੋਊਗਾ, ਫਿਰ ਰਗੜਾ ਵੀ ਘਸੂਗਾ, ਫਿਰ ਮਿਹਨਤ ਦੁੱਗਣੀ ਲੱਗਦੀ ਹੈ। ਮਤਲਬ ਇਹਦੇ ਮੁਕਾਬਲੇ ਤੁਸੀਂ ਇਹਦੇ ਨਾਲ ਮਿਹਨਤ ਬਹੁਤ ਘੱਟ ਲੱਗਦੀ ਹੈਗੀ ਆ। ਇੰਨੀ ਕੁ ਤਾਂ ਬੰਦਾ ਕਰ ਵੀ ਲੈਂਦਾ, ਬੁਰਸ਼ ਤਾਂ ਮਾਰ ਹੀ ਲੈਂਦਾ ਹੈਗਾ। ਸੋ ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ, ਬਹੁਤ ਸੋਹਣਾ ਨੁਕਤਾ ਆ, ਜ਼ਰੂਰ ਟਰਾਈ ਕਰਿਓ, ਕਿਉਂਕਿ ਅੱਜ ਕੱਲ੍ਹ ਮੀਂਹ ਤੋਂ ਬਾਅਦ ਹਰ ਇੱਕ ਘਰ ਦੇ ਵਿੱਚ ਕਲੀ ਜਿਹੜੀ ਜੰਮ ਮਤਲਬ ਹਰੇਵਾਈ ਜੰਮੀ ਪਈ ਆ। ਬੋਕਰ ਲਿਆ। ਲਓ ਜੀ, ਹੁਣ ਆਪਾਂ ਇੱਥੋਂ ਸ਼ੁਰੂ ਕਰਦੇ ਜਿੱਥੋਂ ਆਪਾਂ ਆਹ ਤਾਂ ਉਹਨਾਂ ਮੰਮੀ ਨੇ ਵੈਸੇ ਮਾਰਤੇ, ਇੱਥੋਂ ਸ਼ੁਰੂ ਕੀਤਾ ਸੀ ਆਪਾਂ ਕੈਮੀਕਲ ਜਿੱਥੇ ਜਿੱਥੇ ਪਾਏ ਸੀ ਉੱਥੋਂ ਦਾ ਰਿਜ਼ਲਟ ਹੀ ਵਿਖਾਵਾਂਗੇ ਤੁਹਾਨੂੰ, ਕਿਉਂਕਿ ਜਿੱਥੇ ਕੈਮੀਕਲ ਆਪਾਂ ਯੂਜ਼ ਨਹੀਂ ਕਰਿਆ ਹਨਾ, ਵੈਸੇ ਬ੍ਰਸ਼ ਮਾਰਤਾ, ਉੱਥੇ ਰਿਜ਼ਲਟ ਨਹੀਂ ਆਉਂਦਾ। ਆਹ ਜਗ੍ਹਾ ਤੇ ਜਿੱਥੇ ਆਪਾਂ ਕੈਮੀਕਲ ਪਾਇਆ ਸੀ, ਇੱਧਰੋਂ ਸ਼ੁਰੂ ਕਰੋ।
ਆਹ ਤਾਂ ਵੈਸੇ ਬ੍ਰਸ਼ ਮਾਰਿਆ ਤੁਸੀਂ ਇੰਨੇ ਇੰਨੇ ਏਰੀਏ ਤੇ ਹੀ, ਵੈਸੇ ਤਾਂ ਚਲੋ ਸਾਰਾ ਧੋ ਦਿਓ ਇੱਥੋਂ ਧੋ। ਲਓ ਜੀ, ਚੱਕੋ ਰਿਜ਼ਲਟ। ਹੁਣ ਦੱਸੋ, ਉਹੀ ਕੋਈ ਕਹਿ ਹੀ ਨਹੀਂ ਸਕਦਾ ਵਿਹੜਾ ਉਹੀ ਆ। ਨਾਲੇ ਇੱਥੇ ਮੈਂ ਕੋਈ ਖਾਸ ਬ੍ਰਸ਼ ਨਹੀਂ ਮਾਰਿਆ, ਮੈਂ ਸਿੰਪਲ ਪੋਲੇ ਹੱਥ ਨਾਲ ਮਾਰਿਆ ਸੀ ਤੇ ਬਹੁਤ ਜ਼ਿਆਦਾ ਫਰਕ ਪੈਂਦਾ ਆ। ਉਹ ਰਿਜ਼ਲਟ ਤੁਸੀਂ ਆਪਦੀ ਅੱਖਾਂ ਨਾਲ ਦੇਖ ਸਕਦੇ ਹੋ ਕਿੰਨਾ ਰਿਜ਼ਲਟ ਹੈ, ਕੋਈ ਖਾਸ ਜ਼ੋਰ ਨਹੀਂ। ਇੱਧਰ ਨਹੀਂ ਮਾਰਿਆ, ਇੱਧਰ ਆਪਾਂ ਤੁਹਾਨੂੰ ਚੇਅਰ ਇੱਧਰ ਕਰ ਲਈਏ। ਮੰਮੀ ਨੂੰ ਕੈਮਰਾ ਨਹੀਂ ਫੜਨਾ ਆਉਂਦਾ, ਮੈਂ ਕਿਹਾ ਚੱਲ ਫਿਰ ਵੀਡੀਓ ਮੈਂ ਬਣਾਉਂਦੀ ਹਾਂ, ਮੰਮੀ ਤੂੰ ਕਰ। ਦੇਖੋ ਰਿਜ਼ਲਟ ਤੁਸੀਂ ਦੇਖ ਸਕਦੇ ਹੋ। ਲਓ ਜੀ, ਦੇਖ ਸਕਦੇ ਹੋ।
ਬਹੁਤ ਲੈ।
ਇਹ ਤੋਂ ਬਾਅਦ ਬਸ ਸਾਰਾ ਕਲੀਨ ਕਰਕੇ ਤੁਹਾਨੂੰ ਫੋਟੋ ਖਿੱਚ ਕੇ ਪਾਵਾਂਗੇ ਆਪਾਂ, ਥੰਬਨੇਲ ਤੇ ਵੀ ਲਗਾਵਾਂਗੇ। ਜ਼ਰੂਰ ਟਰਾਈ ਕਰਿਓ ਸਾਰੇ ਜਣੇ। ਰਿਜ਼ਲਟ ਤੁਸੀਂ ਥੰਬਨੇਲ ਤੇ ਹੀ ਵੇਖ ਲਓ ਜੇ ਸਾਰੇ ਜਣੇ, ਕਿੰਨਾ ਫਰਕ ਪੈਂਦਾ ਦੇਖ ਸਕਦੇ ਹੋ ਤੁਸੀਂ। ਜਮਾ ਇਹ ਕਲੀਨਿੰਗ ਆ ਗਈ। ਲਓ ਜੀ, ਰਿਜ਼ਲਟ ਦੇਖੋ ਤੁਸੀਂ, ਕਰੋ ਚੈੱਕ ਰਿਜ਼ਲਟ। ਇੰਨੀ ਮਤਲਬ ਮਤਲਬ ਇੰਨੀ ਕੁ ਫੋਟੋ ਦੇ ਵਿੱਚ ਤੁਸੀਂ ਦੇਖੋ ਜੀ, ਇੰਨੀ ਕੁ ਇੰਨੀ ਕੁ ਜ਼ਿਆਦਾ ਇੱਥੇ ਹਰੀਵਾਈ ਸੀ ਨਾ ਆਹ ਜਗ੍ਹਾ ਤੇ। ਤੇ ਹਜੇ ਨਾ ਕੈਮੀਕਲ ਮੈਂ ਬਾਹਲਾ ਟਾਈਮ ਵੀ ਨਹੀਂ ਲਾਇਆ, ਬਟ ਆਹ ਜਗ੍ਹਾ ਤੇ ਤੁਸੀਂ ਨੋਟ ਕਰਿਓ ਜੇ ਫੋਟੋ ਇਹਦੇ ਕੋਲ ਸੀ, ਜਿਹੜੀ ਫੋਟੋ ਆ ਇਹਦੇ ਨੇੜੇ ਆਪਾਂ ਖਿੱਚੀ ਸੀ, ਆਹ ਦੇਖੋ ਕਿੰਨੀ ਕਲੀਅਰ ਹੋ ਗਈ ਆ। ਆਪਾਂ ਇੰਨੇ ਇੰਨੇ ਏਰੀਏ ਦੇ ਵਿੱਚ ਪਾਈ ਸੀ, ਆਹ ਦੇਖੋ ਕਲੈਰਿਟੀ। ਇੱਥੇ ਥੋੜਾ ਟਾਈਮ ਮੈਂ ਥੋੜਾ ਜਿਹਾ ਘੱਟ ਰੱਖਿਆ ਸੀ, ਤੁਸੀਂ ਥੋੜਾ ਜਿਹਾ ਟਾਈਮ ਨਾ ਵੱਧ ਰੱਖੋ। ਜੇ ਮੈਂ ਪੰਜ ਹੀ ਮਿੰਟ ਰੱਖੀ ਸੀ, ਪੰਦਰਾਂ ਮਿੰਟ ਰੱਖਣੀ ਸੀ ਘੱਟੋ ਘੱਟ ਆਪਾਂ ਯੂਜ਼ ਕਰਨ ਤੋਂ ਪਹਿਲਾਂ, ਮਤਲਬ ਇਹਨੂੰ ਕਲੀਨ ਕਰਨ ਤੋਂ ਪਹਿਲਾਂ ਪੰਦਰਾਂ ਮਿੰਟ ਰੱਖਣੇ ਤੁਸੀਂ ਵੀ ਘੱਟੋ ਘੱਟ, ਠੀਕ ਹੈ ਜੀ। ਤੇ ਲਓ ਜੀ, ਆਪਾਂ ਦੇਖੋ ਰਿਜ਼ਲਟ ਤੁਹਾਨੂੰ ਦਿਖਾਤਾ ਹੈ। ਕਮੈਂਟ ਕਰਕੇ ਦੱਸੋ ਤੁਹਾਨੂੰ ਮੇਰਾ ਆਈਡੀਆ ਕਿਸ ਤਰ੍ਹਾਂ ਦਾ ਲੱਗਾ। ਤੇ ਬਾਕੀ ਸਾਨੂੰ ਰਿਜ਼ਲਟ ਗੁੱਡ ਨਿਕਲੇ ਨੇ, ਕਿਉਂਕਿ ਸਾਡੇ ਜ਼ਿਆਦਾ ਹੀ ਸੀ ਕੁਛ। ਇੱਕ ਤਾਂ ਹੁੰਦਾ ਨਾ ਮਾੜੀ ਮੋਟੀ ਚੀਜ਼ ਹੋਣੀ, ਇੱਕ ਬਹੁਤ ਜ਼ਿਆਦਾ ਹੋਣੀ। ਸਾਡੇ ਉੱਤੇ ਹਰੇਵਾਈ ਬਹੁਤ ਜ਼ਿਆਦਾ ਮਾਤਰਾ ਦੇ, ਤਾਂ ਕਰਕੇ। ਅਦਰਵਾਈਜ਼ ਰਿਜ਼ਲਟ ਇਹਦੇ ਬਹੁਤ ਗੁੱਡ ਨੇ, ਤੁਸੀਂ ਟਰਾਈ ਕਰਿਓ ਜੀ। ਜਿਨ੍ਹਾਂ ਦੇ ਜ਼ਿਆਦਾ ਨਹੀਂ ਹੈਗੀ ਉਹਨਾਂ ਦੇ ਤਾਂ ਬਿਲਕੁਲ ਛੇਤੀ ਸਾਫ਼ ਹੋ ਜਾਊ, ਤੇ ਜਿਨ੍ਹਾਂ ਦੇ ਜ਼ਿਆਦਾ ਨਹੀਂ ਹੈਗੀ ਉਹਨਾਂ ਤਾਂ ਟਾਈਮ ਬਾਹਲਾ ਰੱਖਣ ਦੀ ਵੀ ਲੋੜ ਨਹੀਂ ਹੁੰਦੀ। ਤੇ ਮੈਨੂੰ ਲੋੜ ਸੀਗੀ ਇੱਥੇ ਪੰਦਰਾਂ ਤੋਂ ਵੀਹ ਮਿੰਟ ਰੱਖਣ ਦੀ, ਬਟ ਆਪਾਂ ਪੰਜ ਮਿੰਟ ਹੀ ਰੱਖੀ ਸੀ ਤੇ ਰਿਜ਼ਲਟ ਆਪਾਂ ਮੈਨੂੰ ਇਹ ਸੀ ਦਵਾ ਦਵਾ ਵੀਡੀਓ ਬਣਾਈਏ। ਚਲੋ ਜੀ, ਆਸ ਕਰਾਂਗੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋ। ਜੇਕਰ ਵੀਡੀਓ ਵਧੀਆ ਲੱਗੇ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਦੱਬ ਕੇ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।